ਬਹੁਤ ਬਹੁਤ ਸਵਾਗਤ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਕਾਫੀ ਜਿਹੜੀਆਂ ਚਰਚਾਵਾਂ ਹੋ ਰਹੀਆਂ ਵਾ, ਪੰਜਾਬ ਸਰਕਾਰ ਤੇ ਜਿਹੜੇ ਸਵਾਲ ਵੀ ਚੁੱਕੇ ਜਾ ਰਹੇ ਆ ਕਿ ਹੈਲਥ ਦੀ ਗੱਲ ਹਮੇਸ਼ਾ ਹੀ ਕੀਤੀ ਜਾਂਦੀ ਆ ਪੰਜਾਬ ਦੇ ਵਿੱਚ। ਅਰਵਿੰਦ kejriwal ਜੀ ਪੰਜਾਬ ਦੇ ਵਿੱਚ ਵੀ ਆਉਂਦੇ ਆ ਤੇ ਹੋਰ ਵੀ ਜਗ੍ਹਾ ਦੇ ਉੱਤੇ ਜਾਂਦੇ ਆ, ਗੁਜਰਾਤ ਦੇ ਵਿੱਚ ਜਾਂਦੇ ਆ ਕਿ ਇਹੀ ਪੰਜਾਬ ਦੇ ਵਿੱਚ 500, 600, 700 ਜਿਹੜੇ ਮੁਹੱਲਾ ਕਲੀਨਿਕ ਜਿਹੜੇ ਬਣਵਾ ਦਿੱਤੇ ਆ, ਲੋਕਾਂ ਦਾ ਫ੍ਰੀ ਇਲਾਜ ਚੱਲ ਰਿਹਾ ਵਾ। ਤੇ bhagwantmann ਜੀ ਵੀ ਸਾਡੇ ਜਿਹੜੇ ਦੁਹਾਈਆਂ ਦਿੰਦੇ ਆ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ ਕਿ ਅਸੀਂ ਮੁਹੱਲਾ ਕਲੀਨਿਕ ਬਣਾਤੇ ਆ, ਹੈਲਥ ਦਾ ਜਿਹੜਾ ਬਹੁਤ ਵਧੀਆ ਚੱਲ ਰਿਹਾ। ਪਰ ਜਲੰਧਰ ਦੇ ਵਿੱਚ ਕੱਲ ਇੱਕ ਸ਼ਰਮਸਾਰ ਕਰਨ ਵਾਲੀ ਗੱਲ ਜਿਹੜੀ ਸਾਹਮਣੇ ਆਈ ਆ। ਜਲੰਧਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਜਿਹੜੇ 3 ਮਰੀਜ਼ਾਂ ਦੀ ਜਿਹੜੀ ਆਕਸੀਜਨ ਦੀ ਕਮੀ ਦੇ ਨਾਲ ਜਿਹੜੀ ਮੌਤ ਆ ਗਈ ਆ। ਜਲੰਧਰ ਦੇ ਵਿੱਚ ਟਰੋਮਾ ਸੈਂਟਰ ਦੇ ਵਿੱਚ ਰਾਤ ਐਤਵਾਰ ਨੂੰ ਜਿਹੜੀ ਆ ਆਕਸੀਜਨ ਦੀ ਜਿਹੜੀ ਸਪਲਾਈ 35 ਮਿੰਟ ਜਿਹੜੀ ਬੰਦ ਰਹੀ ਆ। ਉਸ ਤੋਂ ਬਾਅਦ 3 ਮਰੀਜ਼ਾਂ ਦੀ ਜਿਹੜੀ ਜਲੰਧਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਮੌਤ ਹੋ ਗਈ ਆ। ਇੱਕ ਸਵਾਲ ਤਾਂ ਬੜੇ ਖੜੇ ਹੋ ਰਹੇ ਆ ਪੰਜਾਬ ਸਰਕਾਰ ਦੇ ਉੱਤੇ ਕਿ ਜਿਹੜੀ ਹੈਲਥ ਦੀਆਂ ਦੁਹਾਈਆਂ ਦਿੰਦੀ ਆ ਬਾਹਰ ਜਾ ਕੇ, ਪੰਜਾਬ ਦੀ ਸਟੇਟਾਂ ਤੋਂ ਬਾਹਰ ਜਾ ਕੇ, ਕਿ ਪੰਜਾਬ ਦੇ ਵਿੱਚ 600, 700 ਹੀ ਮੈਡੀਕਲ ਜਿਹੜੇ ਆ ਮੁਹੱਲਾ ਕਲੀਨਿਕ ਖੋਲ ਦਿੱਤੇ, ਪਰ ਪੰਜਾਬ ਦੇ ਸਿਵਲ ਹਸਪੀਟਲ ਦੇ ਵਿੱਚ, ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਕੱਲ 35 ਮਿੰਟ ਜਿਹੜੀ ਆਕਸੀਜਨ ਦੀ ਕਮੀ ਦੇ ਨਾਲ ਤਕਨੀਕੀ ਖਰਾਬੀ ਜਿਹੜੀ ਆ ਗਈ ਉਹਦੇ ਵਿੱਚ, ਉਸ ਦੇ ਬਾਅਦ ਆਕਸੀਜਨ ਦੀ ਕਮੀ ਦੇ ਨਾਲ ਉੱਥੇ ਜਿਹੜੀ ਆ 3 ਮਰੀਜ਼ਾਂ ਦੀ ਜਿਹੜੀ ਮੌਤ ਹੋ ਗਈ ਹੈ। ਇਹ ਕੀ ਤੁਹਾਨੂੰ ਨਹੀਂ ਲੱਗਦਾ ਅਗਰ ਕੋਈ ਤਕਨੀਕੀ ਪ੍ਰੋਬਲਮ ਆ ਰਹੀ ਆ, ਉਸ ਦੇ ਵਿੱਚ ਕੋਈ ਇਹਨਾਂ ਨੂੰ ਬੈਕਅਪ ਰੱਖਣਾ ਚਾਹੀਦਾ ਪਿੱਛੇ? ਹੁਣ ਸਾਡੇ bhagwantmann ਜੀ ਕਹਿ ਰਹੇ ਆ 10 ਲੱਖ ਰੁਪਏ ਦੀ ਇੱਕ ਬੀਮਾ ਯੋਜਨਾ ਵੀ ਜਿਹੜੀ ਸ਼ੁਰੂ ਕੀਤੀ ਜਾ ਰਹੀ ਆ ਪੰਜਾਬ ਸਰਕਾਰ ਵੱਲੋਂ, bhagwantmann ਸਰਕਾਰ ਵੱਲੋਂ। ਕੀ ਕਿਸੇ ਨੂੰ ਯਕੀਨ ਆ ਕਿ ਉਹ ਜਿਹੜੀ ਹੈਲਥ ਜਿਹੜੀ ਸਕੀਮ ਸ਼ੁਰੂ ਕੀਤੀ ਜਾ ਰਹੀ ਹੈ, ਉਹ ਕਾਰਡ ਜਿਹੜੇ ਚੱਲੂਗੇ ਹਸਪਤਾਲਾਂ ਦੇ ਵਿੱਚ ਜਾ ਕੇ? ਇਹ ਸਾਡੀ ਆਮ ਜਨਤਾ ਜਿਹੜੀ ਖੱਜਲ ਖਵਾਰ ਹੋ ਰਹੀ ਆ, ਗਰੀਬ ਪਰਿਵਾਰ ਜਿਹੜੇ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਣ ਜਾਂਦੇ ਆ, ਉਹਨਾਂ ਦੇ ਨਾਲ ਜਿਹੜੀ ਇਹ ਦੁਰਦਸ਼ਾ ਜਿਹੜੀ ਹੋ ਰਹੀ ਆ ਪੰਜਾਬ ਦੇ ਵਿੱਚ। ਹੁਣ ਕਿੰਨੀ ਸ਼ਰਮਸਾਰ ਕਰਨ ਵਾਲੀ ਹੈ, 5 ਮਰੀਜ਼ ਜਿਹੜੇ ਸੀ ਆਈਸੀਯੂ ਦੇ ਵਿੱਚ ਸੀਗੇ ਉੱਥੇ ਸਿਵਲ ਹਸਪੀਟਲ ਦੇ ਵਿੱਚ ਕੱਲ, ਤੇ ਤਕਨੀਕੀ ਖਰਾਬੀ ਆ ਗਈ, ਆਕਸੀਜਨ ਦੀ ਕਮੀ ਆ ਗਈ। ਆਕਸੀਜਨ ਜਿਹੜਾ ਪਲਾਂਟ ਸੀਗਾ ਉੱਥੇ, ਉਹਦੇ ਵਿੱਚ 35 ਮਿੰਟ ਜਿਹੜੇ ਆ ਉਹ ਆਕਸੀਜਨ ਦੀ ਕਮੀ ਰਹੀ ਆ, ਉਹਨਾਂ ਨੂੰ ਆਕਸੀਜਨ ਨਹੀਂ ਮਿਲੀ। ਜਿਹੜੇ ਮਰੀਜ਼ ਸੀਗੇ ਉਹਨਾਂ ਦੀ ਅੰਦਰ ਹੀ ਡੈਥ ਹੋ ਗਈ ਆਕਸੀਜਨ ਦੀ ਕਮੀ ਦੇ ਨਾਲ। ਕੀ ਇਹ ਪੰਜਾਬ ਸਰਕਾਰ ਤੇ ਸਵਾਲ ਨਹੀਂ ਖੜੇ ਹੁੰਦੇ? ਜਿਹੜੀ ਹੈਲਥ ਦੀਆਂ ਸਕੀਮਾਂ ਦੇ ਰਹੇ ਆ ਕਿ ਪੰਜਾਬ ਦੇ ਵਿੱਚ ਅਸੀਂ ਹੈਲਥ ਦੀਆਂ ਸਕੀਮਾਂ ਚਲਾਈਆਂ ਵਾ ਕਿ ਲੋਕਾਂ ਨੂੰ ਫ੍ਰੀ ਇਲਾਜ ਮਿਲ ਰਿਹਾ, ਕਿ ਤੁਸੀਂ ਸਿਵਲ ਹਸਪੀਟਲ ਤੇ ਜਾ ਕੇ ਦੇਖਦੇ ਕਿ ਹਾਲਾਤ ਕੀ ਆ ਉੱਥੇ?
ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾਂਦਾ। ਲੋਕੀ ਲਾਈਨਾਂ ਦੇ ਵਿੱਚ ਧੱਕੇ ਖਾ ਰਹੇ ਆ। ਕਿਉਂ ਨਾ ਲੋਕੀ ਫਿਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਉਹਨਾਂ ਦੇ ਕੋਲ ਬੈਕਅਪ ਹੁੰਦਾ ਪ੍ਰਾਈਵੇਟ ਹਸਪਤਾਲ ਦੇ ਕੋਲ। ਅਗਰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਆ ਹਸਪਤਾਲ ਦੇ ਵਿੱਚ, ਉਹ ਬੈਕਅਪ ਹੁੰਦਾ ਉਹਨਾਂ ਦੇ ਕੋਲ, ਪ੍ਰਾਈਵੇਟ ਹਸਪਤਾਲ ਵਾਲੇ ਕੋਲ, ਕਿ ਚਲੋ ਸਹੂਲਤਾਂ ਤੇ ਦੇ ਰਹੇ ਆ ਨਾ ਪ੍ਰਾਈਵੇਟ ਹਸਪਤਾਲ। ਕਿਉਂ ਪ੍ਰਾਈਵੇਟ ਹਸਪਤਾਲਾਂ ਵੱਲ ਲੋਕੀ ਨੱਠ ਰਹੇ ਆ? ਮੈਂ bhagwantmann ਸਰਕਾਰ ਅੱਗੇ ਇਹੀ ਅਪੀਲ ਕਰਨਾ, ਉਹਨਾਂ ਅੱਗੇ ਵੀ ਇਹੀ ਅਪੀਲ ਕਰ ਸਕਦਾ, ਸਾਡੀ ਸਿੱਖਿਆ ਪ੍ਰਣਾਲੀ ਨੂੰ ਜਿਹੜਾ ਵਾ ਉਹ ਸਟਰੋਂਗ ਕੀਤਾ ਜਾਵੇ, ਜਿਹੜੇ ਮੈਡੀਕਲ ਸਹੂਲਤਾਂ ਜਿਹੜੀਆਂ ਮਿਲ ਰਹੀਆਂ ਵਾ ਉਹਨਾਂ ਨੂੰ ਵੀ ਜਿਹੜਾ ਵਧੀਆ ਕੀਤਾ ਜਾਵੇ। ਨਸ਼ੇ ਵੱਲ ਤਾਂ bhagwantmann ਸਰਕਾਰ ਵਧ ਹੀ ਰਹੀ ਹੈ, ਚਿੱਟਾ ਖਤਮ ਕਰਾ ਰਿਹਾ, ਇਹ ਵੀ ਇੱਕ ਦੁੱਧ ਬਣ ਰਿਹਾ, ਪਨੀਰ ਬਣ ਰਿਹਾ ਨਕਲੀ, ਇਹਨਾਂ ਵੱਲ ਵੀ bhagwantmann ਸਰਕਾਰ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ ਵਾ ਕਿ ਜਿਹੜਾ bhagwantmann ਸਰਕਾਰ ਦਾ ਹੈਲਥ ਡਿਪਾਰਟਮੈਂਟ ਆ, ਕਿ ਬਾਜ਼ਾਰਾਂ ਦੇ ਵਿੱਚ ਜਾ ਕੇ ਚੈੱਕ ਕਰ ਰਿਹਾ ਕਿ ਜਿਹੜਾ ਫੂਡ ਉੱਥੇ ਵੇਚਿਆ ਜਾ ਰਿਹਾ, ਬਣਾ ਬਣਾ ਕੇ ਨਕਲੀ ਸਮਾਨ ਵੇਚਿਆ ਜਾ ਰਿਹਾ, ਕਿ ਜਿਹੜੀ ਚੈਕਿੰਗ ਕੀਤੀ ਜਾ ਰਹੀ ਆ ਉੱਥੇ ਜਾ ਕੇ bhagwantmann ਸਰਕਾਰ ਕੋਲੋਂ? ਜਿਹੜਾ ਹੈਲਥ ਡਿਪਾਰਟਮੈਂਟ ਕੀ ਕਰ ਰਿਹਾ ਇਸ ਟਾਈਮ? ਕੀ ਇਹ ਸਿਰਫ ਵੀਡੀਓ ਬਣਾਉਣ ਉੱਤੇ ਹੀ ਆਪਣਾ ਜ਼ੋਰ ਲਾਇਆ ਹੈ ਇਹਨਾਂ ਨੇ? ਫਿਰ ਮੀਡੀਆ ਨੂੰ ਦਬਾਇਆ ਜਾਂਦਾ ਵਾ, ਮੀਡੀਆ ਨੂੰ ਅੰਦਰ ਵੜਨ ਨਹੀਂ ਦਿੱਤੇ ਜਾਂਦੇ ਕੋਈ ਪ੍ਰੋਗਰਾਮ ਹੁੰਦੇ ਇਹਨਾਂ ਦੇ। ਫਿਰ ਉੱਥੇ ਕਿਹਾ ਜਾਂਦਾ ਕਿ ਸਿਰਫ ਪੀਲੇ ਕਾਰਡ ਵਾਲੇ ਹੀ ਜਿਹੜੇ ਐਂਟਰੀ ਉੱਤੇ ਮਤਲਬ ਕਿ ਦਿੱਤੀ ਜਾਊਗੀ ਉਹਨਾਂ ਨੂੰ। ਕਿੰਨਾ ਕੁ ਜਿਹੜਾ ਜਾਇਜ਼ ਆ? ਕੱਲ ਜਿਹੜੀ ਉੱਥੇ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਡੈਥ ਹੋਈ ਆ ਮਰੀਜ਼ਾਂ ਦੀ, ਕੀ ਇੱਕ ਸ਼ਰਮਸਾਰ ਗੱਲ ਨਹੀਂ ਹੈ ਸਰਕਾਰ ਵਾਸਤੇ? ਇੱਕ ਆਕਸੀਜਨ ਦੀ ਕਮੀ ਦੇ ਨਾਲ ਉੱਥੇ ਜਿਹੜੀ ਸਿਵਲ ਹਸਪੀਟਲ ਦੇ ਵਿੱਚ ਡੈਥ ਹੋ ਜਾਂਦੀ ਹੈ ਮਰੀਜ਼ਾਂ ਦੀ, ਕੀ ਇਹ ਸਹੀ ਹੈ ਜਾਂ ਗਲਤ ਆ? ਲੋਕਾਂ ਨੇ ਵੋਟਾਂ ਪਾਈਆਂ ਸੀ, 92 93 ਵਿਧਾਇਕ ਬਣੇ ਸੀ ਕਿ ਬਦਲਾਅ ਵਾਸਤੇ ਹਨੇਰੀ ਆਈ ਸੀ, ਕਿ ਲੋਕਾਂ ਨੂੰ ਸੀਗਾ ਕਿ ਚੱਲ ਯਾਰ ਬਾਕੀ ਸਰਕਾਰਾਂ ਨੇ ਗਲਤ ਕੀਤਾ, ਕਾਂਗਰਸ ਨੇ ਗਲਤ ਕੀਤਾ, ਪਰ ਆਮ ਆਦਮੀ ਨੇ ਚਲੋ ਸਹੀ ਕਰੂਗੀ, ਇੱਕ ਵਾਰੀ ਚਾਂਸ ਦੇ ਕੇ ਦੇਖ ਲੈਂਦੇ ਆ। ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਹਾਰ ਕਿਉਂ ਹੋਈ ਹੈ? ਇਸੇ ਕਰਕੇ ਹੀ ਜਿਹੜੀ ਹਾਰ ਹੋਈ ਆ। ਸਿਰਫ ਸੋਸ਼ਲ ਮੀਡੀਆ ਤੇ ਹੀ ਐਕਟੀਵਿਟੀ ਕੀਤੀ ਜਾਂਦੀ ਆ। ਐਡਵਰਟਾਈਜ਼ਮੈਂਟ ਇੰਨੀ ਕੀਤੀ ਗਈ, ਲੁਧਿਆਣੇ ਦੇ ਵਿੱਚ ਇੰਨੀ ਐਡਵਰਟਾਈਜ਼ਮੈਂਟ ਕੀਤੀ ਗਈ, ਦਿੱਲੀ ਦੇ ਵਿੱਚ ਇੰਨੀ, ਜਿਹੜਾ ਜਨਤਾ ਦਾ ਪੈਸਾ ਸੀ, ਪੰਜਾਬ ਦਾ ਪੈਸਾ ਸੀ। ਮੈਂ ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦਾ, bhagwantmann ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਜਿਹੜਾ ਪੈਸਾ ਐਡਵਰਟਾਈਜ਼ਮੈਂਟ ਤੇ ਤੁਸੀਂ ਖਰਚ ਕਰ ਰਹੇ ਹੋ, ਉਹ ਸਾਡੇ ਸਕੂਲਾਂ ਦੇ ਉੱਤੇ ਖਰਚ ਕੀਤਾ ਜਾਵੇ, ਸਾਡੇ ਹਸਪਤਾਲਾਂ ਦੇ ਉੱਤੇ ਖਰਚ ਕੀਤਾ ਜਾਵੇ। ਹੁਣ ਜਿਹੜੇ ਡਾਕਟਰ ਆ ਉਹਨਾਂ ਨੇ ਆਪਣੇ ਕਲੀਨਿਕ ਖੋਲੇ ਹੋਏ ਹਰੇਕ ਜਗ੍ਹਾ। ਜਦੋਂ ਕੋਈ ਵਿਅਕਤੀ ਉੱਥੇ ਵਿਰੋਧ ਕਰਦਾ ਵਾ, ਫਿਰ ਡਾਕਟਰ ਸਾਹਿਬ ਵੱਲੋਂ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ, ਲੋਕਾਂ ਨੂੰ ਜਿਹੜਾ ਵਾ ਖੱਜਲ ਖਰਾਬ ਕੀਤਾ ਜਾਂਦਾ ਵਾ।
ਕਿੱਥੇ ਤੀਕਰ ਜਾਇਜ਼ ਆ ਇਹ? ਸਰਕਾਰਾਂ ਜਿੰਨੀਆਂ ਵੀ ਆ ਰਹੀਆਂ ਵਾ, ਕੋਈ ਵੀ ਆਮ ਜਨਤਾ ਦਾ ਕੋਈ ਭਲਾ ਨਹੀਂ ਕਰ ਰਿਹਾ। ਐਮਐਲਏ ਹੋ ਗਏ, ਐਮਪੀ ਹੋ ਰਹੇ, ਹੁਣ ਗੱਡੀਆਂ ਦੇ ਵਿੱਚ ਘੁੰਮ ਰਹੇ ਆ। ਇਹਨਾਂ ਦੇ ਐਮਐਲਏ ਪਹਿਲਾਂ ਮੋਬਾਈਲ ਠੀਕ ਕਰਦਾ ਸੀ ਕੋਈ, ਕੋਈ ਸਾਈਕਲਾਂ ਤੇ ਘੁੰਮ ਰਿਹਾ ਸੀ, ਕੋਈ ਕਹਿੰਦਾ ਸੀ ਮੈਂ 1 ਰੁਪਿਆ ਤਨਖਾਹ ਲੈਣੀ ਆ। ਇਹ ਜਵਾਬ ਹੈਗਾ ਕਿਸੇ ਕੋਲੋਂ? ਲੋਕਾਂ ਨੇ ਵੋਟਾਂ ਪਾਈਆਂ ਸੀ ਇਹਨਾਂ ਨੂੰ ਕਿ ਅਸੀਂ ਬਦਲਾਵ ਲੈ ਕੇ ਆਣਾ, ਬਦਲਾਵ ਪੰਜਾਬ ਦੇ ਵਿੱਚ ਦੇਖਾਂਗੇ, ਨਸ਼ਾ ਖਤਮ ਕਰੂਗਾ ਪੰਜਾਬ ਸਰਕਾਰ। ਹੁਣ ਤੁਹਾਡੇ ਸਾਹਮਣੇ ਹੀ ਆ, ਸਾਲ ਡੇਢ ਸਾਲ ਰਹਿ ਗਿਆ ਪੰਜਾਬ ਸਰਕਾਰ ਨੂੰ। ਸਭ ਨੂੰ ਹੀ ਪਤਾ ਵਾ ਕਿੰਨਾ ਕੁ ਪੰਜਾਬ ਦੇ ਵਿੱਚ ਕੰਮ ਹੋਇਆ ਵਾ, ਕਿੰਨਾ ਕੁ ਹੈਲਥ ਜਿਹੜਾ ਡਿਪਾਰਟਮੈਂਟ ਇਹਨਾਂ ਦਾ ਸਹੀ ਹੋਇਆ ਵਾ, ਕਿੰਨਾ ਕੁ ਸਿਵਲ ਹਸਪੀਟਲ ਦੇ ਵਿੱਚ ਕੰਮ ਸਹੀ ਹੋ ਰਿਹਾ, ਇਹ ਸਭ ਨੂੰ ਹੀ ਪਤਾ ਵਾ। ਮੈਂ bhagwantmann ਸਰਕਾਰ ਅੱਗੇ ਇਹੀ ਅਪੀਲ ਕਰਨਾ, ਸਾਡੇ ਸੀਐਮ ਆ, ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਮੈਂ ਉਹਨਾਂ ਦੇ ਅੱਗੇ ਇਹੀ ਅਪੀਲ ਕਰਦਾ, ਪਲੀਜ਼ ਜਿਹੜੇ ਇਦਾਂ ਦੇ ਹਾਲਾਤ ਸਿਵਲ ਹਸਪੀਟਲ ਦੇ ਵਿੱਚ ਕੱਲ ਡੈਥ ਹੋਈ ਆ, ਬੜੀ ਸ਼ਰਮਸਾਰ ਕਰਨ ਵਾਲੀ ਗੱਲ ਆ ਇਹ। ਕੋਈ ਸਿਵਲ ਹਸਪੀਟਲ ਦੇ ਕੋਲ ਕੋਈ ਬੈਕਅਪ ਹੀ ਨਹੀਂ ਸੀਗਾ। ਗਰੀਬ ਪਰਿਵਾਰ ਹੀ ਸਿਵਲ ਹਸਪੀਟਲ ਦੇ ਵਿੱਚ ਦਵਾਈਆਂ ਲੈਣ ਜਾਂਦੇ ਆ, ਫਿਰ ਉਹਨਾਂ ਨੂੰ ਜਿਹੜੇ ਸਿਵਲ ਹਸਪੀਟਲ ਦਵਾਈਆਂ ਲੈਣ ਜਾਂਦੇ ਉਹਨਾਂ ਨਾਲ ਕਿੱਦਾਂ ਵਤੀਰਾ ਉੱਥੇ ਹੁੰਦਾ ਸਭ ਪਤਾ ਵਾ। ਜੇ ਕੋਈ ਇਹਨਾਂ ਦੀ ਖਬਰ ਚਲਾਉਂਦਾ ਫਿਰ ਉਹਨਾਂ ਦੇ ਖਿਲਾਫ ਧਰਨਾ ਲੱਗਦਾ ਪੱਤਰਕਾਰ ਦੇ ਖਿਲਾਫ, ਕਿ ਇਹ ਪੱਤਰਕਾਰ ਨੂੰ ਫਿਰ ਬਲੈਕਮੇਲ ਕੀਤਾ ਜਾਂਦਾ, ਕਿ ਇਹ ਪੱਤਰਕਾਰ ਪੈਸੇ ਮੰਗਦਾ। ਇਹ ਆ ਬਦਲਾਅ, ਪੰਜਾਬ ਦੇ ਵਿੱਚ ਬਦਲਾਅ ਆ ਚੁੱਕਾ, ਬਹੁਤ ਜ਼ਿਆਦਾ ਬਦਲਾਅ ਜਿਹੜਾ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ। ਇੱਕ ਬਹੁਤ ਵੱਡਾ ਸ਼ਹਿਰ ਆ ਜਲੰਧਰ, ਜਿਸ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਘਟਨਾ ਜਿਹੜੀ ਆ ਟਰੋਮਾ ਸੈਂਟਰ ਦੇ ਵਿੱਚ ਆਈਸੀਯੂ ਦੇ ਵਿੱਚ ਜਿਹੜੇ ਮਰੀਜ਼ ਸੀਗੇ ਉਹਨਾਂ ਦੀ ਡੈਥ ਹੋਈ ਜਿਹੜੀ ਕੱਲ। ਕੀ ਇਹ ਸ਼ਰਮਸਾਰ ਕਰਨ ਵਾਲੀ ਗੱਲ ਨਹੀਂ ਹੈ ਸਰਕਾਰ ਦੇ ਉੱਤੇ? ਇਹਨਾਂ ਦੇ ਕੋਲੋਂ ਕੋਈ ਬੈਕਅਪ ਨਹੀਂ। 35 ਮਿੰਟ ਜਿਹੜਾ ਵਾ ਉਹ ਆਕਸੀਜਨ ਜਿਹੜੇ ਪਲਾਂਟ ਜਿਹੜੇ ਬੰਦ ਰਹੇ ਆ ਕੱਲ, ਕੀ ਇਹਨਾਂ ਦੇ ਕੋਲੋਂ ਬੈਕਅਪ ਹੀ ਨਹੀਂ ਸੀ ਕੋਈ?